ਪਤਾ ਪੜਿਆ ਵੀ ਕਰੋ, ਐਦਾਂ ਪੈਸੇ ਦੀ ਕਦਰ ਕਰੀਦੀ ਹੁੰਦੀ ਬੇਟਾ।
ਦੇ ਦੋ।
ਹਾਂ, ਪੜ੍ਹਾਈ।
ਰੱਖ ਉੱਤੇ।
ਚਾਚੀ ਨੇ ਗੱਲਾਂ ਸ਼ੋਭਰੀ ਦੇ ਵਿੱਚ ਆ ਰਿਹਾ ਆਊ ਆਊ ਆਊ।
ਓਏ।
ਹੋਰ।
ਹੱਸਣਾ ਵੀ ਲੱਸਣਾ।
ਬਦਮਾਸ਼ੀ ਕਰਨੀ ਜਾਣੀ ਤੂੰ।
ਹੱਸਣਾ ਵੀ ਲੱਛਣਾ ਵੀ।
ਇੱਧਰ ਵੇਖੋ ਇਹਦੇ ਵੱਲ ਕੀ ਕਰਦੀ। ਡੈਡੀ ਫੜ ਲਓ, ਫੜ ਲਓ।
ਕਰ ਸਕਦੀਆਂ ਨੇ, ਓ ਮਾਈ ਗੋਡ।
ਹਾਂ, ਯੋਗਾ ਵੀ ਕਰ ਸਕਦੇ ਆ। ਤੇ ਬਹਿ ਗਈ।
ਯੋਗਾ ਵੀ ਕਰ ਸਕਦੀਆਂ ਨੇ। ਪਿਆ ਪਿਆ।
ਉਹ ਦੇਖਿਓ, ਯੋਗਾ ਕਰਵਾ ਰਹੀ ਉਹਨੂੰ। ਇੱਕ ਲੱਤ ਉਹਦੀ ਅੱਗੇ ਕਰਦੀ, ਇੱਕ ਪਿੱਛੇ ਕਰਦੀ, ਯੋਗਾ ਕਰ ਰਹੀ ਕਹਿੰਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਪੰਜ ਸੌ ਦਾ ਨੋਟ ਕਿਉਂ ਫੜਿਆ ਹੋ- ਉਹ ਹਜ਼ਾਰ ਰੁਪਇਆ ਇਹ ਕਿਉਂ?
ਆ ਵਰਦੀ ਲਿੱਤੀ ਹੈ ਨਾ।
ਉਹ ਅੱਛਾ, ਵਰਦੀ ਦੇ ਦੇਣੇ।
ਉਹਦੇ
ਮੇਰਾ ਸੋਹਣਾ ਅੱਜ ਨਿਊ ਡਰੈਸ ਨਿਊ ਡਰੈਸ ਪਾ ਕੇ ਤੇ ਅੱਜ ਸਕੂਲ ਜਾ ਰਿਹਾ ਕਾਕਾ ਸਾਡਾ। ਹਾਂਜੀ, ਮੇਰਾ ਬੱਚਾ ਕਿੰਨਾ ਪਿਆਰਾ ਲੱਗ ਰਿਹਾ। ਪੜਿਆ ਵੀ ਕਰਨਾ, ਇੰਨਾ ਪਿਆਰਾ, ਜਿੰਨੀ ਪਿਆਰੀ ਡਰੈਸ ਹੈ। ਹੈਂ?
ਮੈਂ ਐਵੇਂ- ਮੈਂ ਐਵੇਂ ਫੜਾ ਲੈ ਲੋ ਔਰ ਖੈਰ ਛੱਡੋ ਮੇਰਾ।
ਉਹ ਲੈ। ਕਹਿੰਦੀ ਮੈਂ ਅੱਧੀ ਉਹਨਾਂ ਨੂੰ ਨਾ ਪੈਸੇ ਫੜਾ ਦੇਣੇ ਸਕੂਲ ਵਾਲਿਆਂ ਨੂੰ, ਕਿਹੜਾ ਛੱਡੋ ਮੇਰਾ। ਦੇਖੀ।
ਐਵੇਂ ਲੋ, ਫੜੋ ਪੈਸੇ।
ਪਤਾ ਪੜਿਆ ਵੀ ਕਰੋ, ਐਦਾਂ ਪੈਸੇ ਦੀ ਕਦਰ ਕਰੀਦੀ ਹੁੰਦੀ ਬੇਟਾ।
ਦੇ ਦੋ।
ਹਾਂ, ਪੜ੍ਹਾਈ ਦੀ ਵੀ ਕਦਰ ਕਰੋ, ਪੜ੍ਹਾਈ ਕਰੋ ਜ਼ਿਆਦਾ ਤੋਂ ਜ਼ਿਆਦਾ, ਠੀਕ ਹੈ? ਹਾਂਜੀ, okay, best of luck, bye bye.
ਚਲੋ।
ਚਲੋ ਜੀ, ਪੂਰਾ ਫੜਾ ਸਾਰਾ ਛੱਡ ਦੀ ਇਹਨੂੰ।
Bye bye.
ਨਹੀਂ।
ਉਹ ਡਿੱਗ ਪੈਣੇ ਨੇ।
Daddy ਛੱਡਣ ਜਾ ਰਹੇ ਨੇ।
ਪੁੱਤਰ ਜੀ, ਗੱਲ ਸੁਣੋ ਮੇਰੀ। ਉਹ ਕਾਕਾ, ਤੂੰ ਛੱਡ ਦੇ, ਮੈਂ ਫਿਰ ਕੁੱਟਣਾ ਵੀ ਰਹਿ
ਦੇਖੀ, ਹਜ਼ਾਰ ਰੁਪਇਆ ਲੈ ਕੇ ਕਹਿੰਦੀ ਮੈਂ ਕਹਣਾ ਆ ਚੱਕੋ, ਖਹਿੜਾ ਛੱਡੋ ਮੇਰਾ। ਚੱਲ ਬਾਏ ਬਾਏ, ਲਵ you.
ਹਾਂਜੀ, ਤੇ ਉਹਨਾਂ ਨੇ parcel ਮੰਗਵਾਇਆ ਤੇ ਲੈ ਕੇ ਚੱਲੀ ਆ। ਵੇਖੋ ਇੱਧਰ ਫਟਾਫਟ ਭੱਜੀ ਜਾਂਦੀ parcel ਲੈ।
ਪਿਛਲੀ ਵਾਰ ਤੁਸੀਂ ਵੇਖਿਆ ਹੀ ਸੀ, ਮੈਂ ਆਈ ਸ਼ੈਡੋ ਆਨਲਾਈਨ ਕੀਤਾ ਸੀ, ਪੋਮ ਪੋਮ ਕਿਟ ਕੀਤੀ ਸੀ ਤੇ ਹੁਣ ਕੀਤੀ ਹੈ ਮੈਂ ਡੋਲ।
ਓਏ ਹੋਏ ਹੋਏ ਹੋਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ, ਤੇ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। Vlog ਇਹਨਾਂ ਨੇ ਸ਼ੁਰੂ ਕਰਤਾ ਸੀ ਸਵੇਰੇ ਨੰਨੂ ਦੀ ਨਿਊ ਡਰੈਸ ਤੋਂ। ਹਾਏ, ਸਾਹ ਚੜ ਗਿਆ ਪੌੜੀਆਂ ਤੋਂ ਆਂਦੇ ਆਂਦੇ। ਤੇ ਹੁਣ ਨੰਨੂ ਦਾ parcel ਆਇਆ ਹੋਇਆ, ਪਤਾ ਨਹੀਂ ਕੀ। ਤੇ ਹੁਣ ਸਾਰੇ ਚਾਹ ਪੀਣ ਲੱਗੇ ਸੀ, ਮੈਂ ਵੀ ਗੁੜ ਵਾਲੀ ਚਾਹ ਪੀਣ ਲੱਗੀ ਆ। ਇਹ ਵੇਖੋ ਇੱਧਰ ਹਾਲ, ਪਹਿਲਾਂ ਹੀ ਡੋਲਾਂ ਡੂਲਾਂ ਦੇ ਨਾਲ ਦੋ ਚਾਰ ਉਹ ਵਿੱਚ ਸਵਾਈਆਂ ਹੋਈਆਂ ਉਹਦੇ ਘਰ ਦੇ।
ਹਾਏ।
ਇਹ ਵੇਖੋ ਇੱਧਰ, ਤੇ ਇਹ ਹੁਣ ਫੇਰ ਮੰਗਵਾਈਆਂ ਨੇ ਇਹਨਾਂ ਨੇ।
ਓਹੋ, ਤੇਰਾ ਪਤਾ ਨਹੀਂ।
ਇਹ ਵੇਖੋ ਇੱਧਰ।
ਐ ਵੇਖ ਆਉਣਾ।
ਖੋਲਣੀ
ਅਲੇ ਨਹੀਂ ਖੋਲਣਾ।
ਵਹਾ ਤੇ ਆ।
ਤੇ ਪਾਪਾ ਆਉਣਗੇ ਖੋਲਣਗੇ।
ਹੂੰ ਹੂੰ
ਇਹ ਵੀ ਡੋਲਾਂ ਹੀ ਨੇ ਇਹਦੀਆਂ। ਅਜੇ ਨਹੀਂ ਖੋਲਣਾ, ਪਾਪਾ ਆਣਗੇ
ਜੇ ਹੁਣ
ਐਨੇ ਐਨੇ ਦਸ।
ਫਿਰ ਅਨਬਾਕਸਿੰਗ ਕਰਾਂਗੇ।
ਜੇ ਇਹਨੇ ਡੋਲਾਂ ਹੁਣ ਮੰਗਾਈਆਂ ਨਾ, ਤੇ ਇਹਦੀ ਫੈਂਟਾ ਦੇ ਵਿੱਚ ਇਹਦੇ ਇਹਦੇ ਵਿੱਚ ਇਹਦੇ ਪਿਓ ਦਾ ਉਤਰੇਗਾ ਮੇਰੇ ਕੋਲ।
ਨਹੀਂ, ਮੇਰੇ ਪਿਓ ਦਾ ਨਹੀਂ, ਮੇਰੀਆਂ ਡੋਲਾਂ ਦਾ।
ਨਹੀਂ, ਤੇਰਾ ਫੈਂਟਾ ਤੇ ਇਹਦੇ ਪਿਓ ਦਾ ਉਤਰਨਾ।
ਇਹਨੇ ਸਵੇਰ ਦਾ ਤੜਪਾਇਆ ਪਿਆ। ਕਹਿੰਦੀ ਇੱਥੇ ਬਕਸਾ ਲਗਾ ਕੇ ਦੋ ਉੱਪਰ, ਉਹ ਕੀ ਕਹਿੰਦੇ ਨੇ, ਉਹ ਡੀਜੇ ਵਾਲਾ ਜਿਹੜਾ ਕੀ ਸਪੀਕਰ, ਕਹਿੰਦੀ ਉਹ
ਕਿੱਥੇ ਲਾ ਕੇ ਦਿਓ?
ਇੱਥੇ
ਟੁੱਟਿਆ ਹੋਇਆ।
ਉੱਪਰ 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 ਕਹਿੰਦੀ।
ਇੱਥੇ
ਇੱਥੇ ਕਿਤੇ ਤੂੰ ਲਾ ਲੈ,
ਕਹਿੰਦੀ ਇੱਥੇ ਮੈਨੂੰ ਸਪੀਕਰ ਲਾ ਕੇ ਦੋ, ਮੈਂ ਡੋਲ ਦਾ ਘਰ ਬਣਾਉਣਾ ਹੈ।
ਇੱਥੇ ਪੇ ਇੱਥੇ ਪੇਚਕਸ ਨਾਲ ਪੂਰਾ ਇੱਥੇ ਡੱਬਾ ਚੁੱਕਾ ਦੋ।
ਇੱਥੇ ਨਹੀਂ ਜਾ ਕੇ ਤੇਰੀ ਉਧਰਲੇ ਕਮਰੇ 'ਚ ਲਵਾ ਲੈ ਆਪਣੀ ਅਲਮਾਰੀ 'ਚ।
ਸ਼ੁਪ ਯੁਪ।
ਅਸੀਂ ਇੱਧਰ ਨਹੀਂ ਲਾਣਾ, ਗੰਦ ਪਵਾਉਣਾ।
ਨਹੀਂ, ਏਦਾਂ ਦੀ ਗੱਲ ਪੜ।
ਮੈਂ ਤੇ ਆਪ ਨਹੀਂ ਲਾਣ ਦੇਣਾ ਤੈਨੂੰ।
ਮੈਂ ਤੇ ਆਪ ਨਹੀਂ ਲਾਣ ਦੇਣਾ।
ਨਹੀਂ ਤੇ ਲਾ ਨਹੀਂ ਦੇਣਾ।
ਐਵੇਂ ਕਿਵੇਂ ਲਾਏਂਗੀ ਤੂੰ ਸਪੀਕਰ ਇੱਥੇ?
ਇਹ ਉਹਨੂੰ ਏਦਾਂ ਕਰੋ, ਅੱਗੋਂ ਕੱਟ ਕੇ ਨਾ ਉਹ ਲਾਹ ਕੇ ਤੇ ਇਹਨੂੰ ਏਦਾਂ ਹੀ ਬਣਾ ਦਿਓ, ਇਸ ਤਰ੍ਹਾਂ ਰੱਖ ਕੇ ਤੇ ਵਿੱਚ ਆਪਣਾ ਸਮਾਨ ਸਜਾ ਲੇ ਕਰੇਗੀ ਥੱਲੇ, ਜਿੱਥੇ ਮਰਜ਼ੀ ਰੱਖ ਲੈ ਉਹਨੂੰ ਚੱਕ ਲੈ ਭਾਵੇਂ।
ਹਾਂ, ਇਹ ਤੇ ਥੱਲੇ ਵਾਲੇ ਟੇਬਲ ਚੁੱਕ ਕੇ ਉੱਥੇ ਰੱਖੋ। ਮੇਰੀ ਗੱਲ ਸੁਣੋ, ਟੇਬਲ ਉੱਥੇ ਰੱਖੋ ਤੇ ਡੱਬੀਆਂ
ਨੰਨੇ, ਜੇ ਤੂੰ ਇੱਕ ਜਗ੍ਹਾ ਚਿਪਕਾਤਾ ਨਾ, ਫੇਰ ਉੱਥੇ ਹੀ ਚਿਪਕਿਆ ਰਹਿਣਾ, ਫਿਰ ਤੂੰ ਕਿਤੇ ਲੈ ਕੇ ਨਹੀਂ ਜਾ ਸਕਦੀ ਉਹਨੂੰ।
ਹਾਂ, ਤੂੰ ਏਦਾਂ ਕਰੀ, ਉਹਨੂੰ ਚੁੱਕ ਕੇ ਭਾਵੇਂ ਕੋਠੇ ਤੇ ਲੈ ਜਾਈਂ, ਭਾਵੇਂ ਇੱਥੇ ਰੱਖ ਲਈ, ਭਾਵੇਂ ਉੱਥੇ ਰੱਖ ਲਈ, ਭਾਵੇਂ ਉਹ ਲੈ ਕੇ ਆਪਣਾ ਘਰ ਬਣਾ ਲਈ ਉਹ ਚ। ਠੀਕ ਹੈ?
ਠੀਕ ਹੈ,
ਹਾਂ, ਏਦਾਂ ਬਣਾ ਦੋ ਇਹਨੂੰ। ਹੈ, ਠੀਕ ਹੈ, ਹਾਂ।
ਹੁਣ ਆਪਾਂ ਕਿੱਲ ਨਹੀਂ ਲਾਣੇ ਹੈਗੇ ਉਹਨੂੰ। ਤੇ ਇੱਧਰ ਅਧਿਰਾਜ
ਭੁੱਖੜ ਜਿਹਾ ਕੁੜੀ ਵਾਲਾ
ਤਾਤੇ ਆਵੇ, ਮੇਰਾ
ਖੇਡਦਾ ਪਿਆ
ਮੋਢੇ ਹੀ ਖਾਈ ਜਾਂਦਾ ਵਾ,
parcel ਆਇਆ।
ਹੈ।
ਮੋਢੇ ਹੀ ਖਾਈ ਜਾਂਦਾ।
ਮਮਾ, ਵੇਖੋ, ਮੈਂ ਕੈਚ ਕਰ ਲਿਆ।
ਅਜੇ ਹੁਣ ਦੁੱਧ ਪੀਤਾ
ਇਹ
ਕਾ
ਮੈਂ ਕੈਚ
ਜੀ ਆ,
ਦੁੱਧ ਕਰਕੇ ਨਹੀਂ ਕਰਦਾ, ਇਹ
ਮੈਂ ਕੈਚ ਕਰ ਲਿਆ।
ਦੰਦ ਆਵਾ ਕਰਦੇ ਨੇ
ਆਵਲ ਕਰਦਾ ਹੈ।
ਕਾਕੇ ਓਏ,
ਮੇਰੇ।
ਡਮ ਡਮ ਆਇਆ ਡਮ।
ਆ ਜੀ ਓਏ।
ਖਾਂਦੀ।
ਆਗੇ ਵੇਖੋ।
ਚੱਲ ਬੇਇੱਜ਼ਤੀ ਹੋ ਗਈ ਹੁਣ, ਕੈਚ ਨਹੀਂ ਹੋਇਆ ਹੈਗਾ ਤੇਰੇ ਤੋਂ।
ਰੁਕ ਜਾ, ਰੁਕ ਜਾ, ਹੁਣ ਆ ਜਾਏਗਾ। ਡਮ ਡਮਾ ਡਮ ਡਮ।
ਚੱਲ ਹੋ ਗਿਆ ਕੈਚ।
ਚੱਲ ਹੁਣ ਇਹਨੂੰ ਫੜ,
ਐਨੂੰ ਚੱਕਿਓ ਮਾੜਾ ਜਿਹਾ।
ਹੋ ਗਿਆ ਸ਼ੁਰੂ, ਹੁਣ ਹੋ ਗਿਆ ਸ਼ੁਰੂ।
ਤੂੰ ਚੱਕ ਹੁਣ, ਤੂੰ ਦੁੱਧ ਪਿਆ ਲੈ।
ਤੇ ਇੱਧਰ ਵੇਖੋ,
ਤੂੰ ਮਾਮਾ ਖਾਣਾ ਦੂਜੀ ਹੈ।
ਇਹ ਡੈਡੀ ਨੰਨੂ ਦਾ ਘਰ ਬਣਾਉਂਦੇ ਪਏ ਨੇ ਸਪੀਕਰ ਦਾ।
ਬੜੇ ਆ ਗਏ ਨੇ।
ਹੋਰ ਇਹਨੇ ਲਹੂ ਪੀਤਾ ਮੇਰਾ।
ਐਵੇਂ ਡੋਲਾ ਕਰ ਰਿਹਾ।
ਉਹ ਵੇਖੋ ਉਧਰੋਂ ਕਿੱਥੇ ਬੈਠੀ ਏ।
ਓਹ, ਦੋ ਸਾਲ ਦੀ ਬੱਚੀ
ਮਾਨਿਆ ਤੂੰ ਬੱਚੀ, ਆ ਜਾ ਇੱਧਰ।
ਆਇਆ।
ਇਹ ਵੇਖੋ ਇਹਦੇ ਕੰਮ।
ਉਤਰ ਨੀਂਦ ਆਈ।
ਤੇ ਇੱਧਰ ਮੈਂ ਮਸ਼ੀਨ ਲਾਈ ਹੋਈ ਸੀ ਸਵੇਰ ਦੀ ਇੱਕ ਵਜੇ ਦੀ, ਪਰ ਲਾਈਟ ਨਹੀਂ ਆਈ ਹੈਗੀ, ਪਾਵਰ ਕੱਟ ਲੱਗ ਗਿਆ ਸੀ ਅੱਜ, ਤਾਂ ਕਰਕੇ ਇਸ ਟਾਈਮ ਕੱਪੜੇ ਕੱਢਣੇ ਪੈ ਰਹੇ ਨੇ ਮੈਨੂੰ।
ਇੱਕ ਮਿੰਟ ਤੇਰੇ ਨੇ ਤੇ ਕੁਛ ਲੱਗਿਆ। ਬਾਬਾ ਨਾੜਾ।
ਹਾਂਜੀ, ਤੇ ਹੁਣ ਤਕਰੀਬਨ ਸਾਢੇ ਛੇ ਵਜੇ ਦਾ ਟਾਈਮ ਹੈ ਤੇ ਹਨੇਰਾ ਹੋ ਚੁੱਕਿਆ ਐਨ। ਤੇ ਹੁਣ ਫੇਰ ਪਹਿਲਾਂ ਵੀ ਲਾਈਟ ਭੱਜ ਗਈ ਸੀ, ਹੁਣ ਫੇਰ ਹੁਣ ਜਾ ਕੇ ਆਈ ਹੈ। ਤੇ ਹੁਣ ਮੈਂ ਲੱਗੀ ਹਾਂ ਕੱਪੜਿਆਂ ਦਾ ਨਿਬੇੜਨ ਵਾਸਤੇ। ਤੇ ਇੱਧਰ ਹੁਣ ਫੁੱਲ ਬੂਟਿਆਂ ਨੂੰ ਲੱਗਦਾ ਡੈਡੀ ਪਾਣੀ ਪਾ ਕੇ ਗਏ ਨੇ, ਮੈਨੂੰ ਲੱਗਦਾ ਹੁਣ ਲਸਣ ਲਗਾਈ ਇਹਨਾਂ ਨੇ। ਹੋਈ ਤੇ ਹੈ ਨਹੀਂ ਵੈਸੇ। ਤੇ ਵਧੀਆ ਹੋ ਗਏ ਨੇ ਫੁੱਲ ਵੈਸੇ। ਲੱਗਦਾ ਨੰਨੂ ਨੀਚੇ ਸ਼ਰਾਰਤਾਂ ਕਰ ਰਹੀ ਏ। ਇੰਨੀਆਂ ਸ਼ਰਾਰਤਾਂ ਇਹ ਕੁੜੀ ਕਰਦੀ ਹੈ ਨਾ। ਕੀ ਹੋਇਆ ਨੰਨੂ? ਕਿੱਥੋਂ ਡਿੱਗੀ?
ਡਿੱਗੀ ਨਹੀਂ ਹੈ।
ਕੀ? ਅੱਛਾ, ਤੂੰ ਹੁਣ ਜਾ। ਤੇ ਇੱਧਰ ਵੇਖੋ ਮਾਨਿਆ ਤੇ ਇਹਨਾਂ ਨੇ ਦੋਵਾਂ ਜਣੀਆਂ ਨੇ ਨਾ ਆਤੰਕ ਮਚਾਇਆ ਪਿਆ ਘਰ 'ਚ। ਤੇ ਮੈਨੂੰ ਲੱਗਦਾ ਇੱਧਰ ਮੇਰਾ ਪਾਣੀ ਵੀ ਭਰ ਗਿਆ, ਹੁਣ ਇਹਨੂੰ ਬੰਦ ਕਰ ਦੇਵਾਂ ਟੂਟੀ ਨੂੰ। ਪਹਿਲਾਂ ਹਨੇਰਾ ਹਨੇਰਾ ਜਿਹਾ ਸੀ ਤੇ ਡਰ ਬੜਾ ਲੱਗਦਾ ਪਿਆ ਸੀ ਉੱਪਰ। ਮੈਂ ਭੱਜ ਚੱਲੀ ਸੀ ਫੋਨ ਲੈ ਕੇ ਥੱਲੇ ਨੂੰ, ਤੇ ਫਿਰ ਅਚਾਨਕ ਲਾਈਟ ਆ ਗਈ ਤੇ ਹੁਣ ਥੋੜੀ ਜਿਹੀ ਹਿੰਮਤ ਕਰਕੇ ਧੋਣ ਲੱਗੀ ਆ। ਉੱਤੇ ਮੈਂ ਇਕੱਲੀ ਆ ਛੱਤ ਤੇ। ਤੇ ਬਸ ਧਵੀ ਗਏ ਨੇ, ਆ ਲਾਸਟ ਹੀ ਹੈ, ਇਹ ਸੁੱਕ ਗਏ ਨੇ। ਹੁਣ ਮੈਂ ਸੁੱਕਣੇ ਪਾ ਲਵਾਂ ਪਹਿਲਾਂ, ਬਾਕੀ ਫਿਰ ਵੇਖਨੀ ਆ। ਹਾਂਜੀ, ਤੇ ਹੁਣ ਅੱਠ ਵੱਜ ਚੁੱਕੇ ਨੇ। ਇੱਧਰ ਡੈਡੀ ਕੇ ਫੋਨਾਂ ਤੇ ਲੱਗੇ ਹੋਏ ਨੇ ਤੇ ਉਹ ਕਾਕਾ ਤੇ ਚਾਚੀ ਕੇ ਟੀਵੀ ਵੇਖਦੇ ਪਏ ਨੇ ਆਪਣਾ।
ਆ ਵੇ ਬਾ ਬੰਦ ਕਰ ਟੀਵੀ,
ਉਹ ਵੇਖੋ, ਉਹਨੂੰ ਲਾ ਦਿੰਦੇ ਨੇ ਨਾ ਕੋਈ ਤੇ ਫਿਰ ਟੀਵੀ ਵੇਖ ਰੋਣ ਲੱਗ ਜਾਂਦਾ ਵੀ ਟੀਵੀ ਵੇਖਣਾ ਹੈ।
ਉਹ ਟੀਵੀ
ਅੱਗੇ ਨੰਨੂ ਖੜ ਗਈ ਸੀ ਤੇ ਰੀ ਰੀ ਕਰਨ ਲੱਗ ਗਿਆ।
ਹੁਣ ਦੁੱਧ ਪੀਏਗਾ।
ਉਹਨੇ ਬੰਦ ਕਰਨਾ, ਉਹਨੇ ਫੇਰ ਗੁੱਸਾ ਕਰਨਾ।
ਹਾਂ, ਹੁਣ ਦੁੱਧ ਪੀਏਗਾ।
ਮੈਨੂੰ ਕਿਵੇਂ ਭੁੱਲੇ?
ਕੀ?
ਮੈਨੂੰ ਕਿਵੇਂ ਭੁੱਲੇ?
ਤੈਨੂੰ ਮੈਂ ਵਿਖਾਇਆ ਤੇ ਹੈਗਾ ਵਿੱਚ, ਵਿਖਾਇਆ ਸੀ।
ਨਹੀਂ ਵਿਖਾਇਆ।
ਨੰਨੋ ਇੰਨੀਆਂ ਸ਼ਰਾਰਤਾਂ
नहीं खाएगा तो इसको थोड़ा।
ਉਹ ਤੇਰੀ
ਕਰਦੀ ਹੈ ਨਾ, ਇੰਨੀਆਂ ਸ਼ਰਾਰਤਾਂ। ਇਹ ਵਾਈਬਸ ਵਾਈਬਸ ਖਰਾਬ ਕਰੀ ਜਾਂਦੀ ਸਾਰੇ ਕਾਕੇ
ਵਾਓ।
ਨੰਨੂ ਨੰਨੂ ਨੰਨੂ,
ਦੇ। ਆ ਵੇਖੋ, ਪਾਪਾ ਨੂੰ ਦੱਸਾਂਗੀ, ਪਾਪਾ ਵੇਖਦੇ ਹੀ ਪਏ ਨੇ, ਵੇਖੀ ਤੇਰੇ ਸਾਰੇ ਆਰਡਰ ਆਰਡਰ ਕੈਨਸਲ ਕਰ ਦੇਣੇ ਨੇ।
ਕੌਣ ਸਾ ਆਰਡਰ?
ਚੱਲ ਆਪ ਤੇਰਾ ਉਹ ਖੋਲੀਏ parcel.
ਚਲੋ ਫਿਰ।
ਲੈ ਗਿਆ ਉਧਰੋਂ, ਹੁਣ ਰੋਣ ਲੱਗ ਗਿਆ ਕਾਕਾ।
ਪਾਪਾ ਆਏਗਾ ਫਿਰ ਖੋਲੀ,
ਚਾਕੂ ਚਾਕੂ
ਚੱਲ ਖੋਲ ਲੈਣ ਦੋ।
ਪਾਪਾ ਆਏਗਾ ਫਿਰ ਖੋਲੀ।
ਚੱਲ ਠੀਕ ਹੈ, ਫਿਰ ਉਹ ਆਣਗੇ, ਫਿਰ ਖੋਲ ਲਈ, ਪਾਪਾ ਆਣਗੇ ਤੇ।
ਸਮਝਿਆ? ਬੰਦ ਕਰ।
ਖੁੱਲ ਵੀ ਆ।
ਨਾਲੇ ਇਹ ਪੱਗ ਪਿੰਨ ਰੱਖ ਦੇ।
ਇਹ ਪੱਗ ਪਿੰਨਾ ਰੱਖ ਦੇ, ਤੂੰ ਸਾਰੀਆਂ ਖਰਾਬ ਕਰਤੀਆਂ ਮੇਰੀਆਂ, ਲੱਭਦੀਆਂ ਨਹੀਂ ਪੱਗ ਬਿਨਾਂ ਲੱਗੀਆਂ।
ਤੇ ਉਧਰ ਵੇਖੋ, ਉਧਰ ਗੱਲਾਂ ਹੋ ਰਹੀਆਂ ਨੇ,
ਉੱਥੇ ਰੱਖ ਦੇ, ਉੱਤੇ ਰੱਖ ਉੱਤੇ।
ਚਾਚੀ ਨਾਲ ਗੱਲਾਂ। ਸ਼ੋਭਰੀ ਦੇ ਵਿੱਚ ਆ ਰਿਹਾ, ਆਊ ਆਊ ਆਊ।
ਓਏ ਏ ਲੱਲੂ ਹੀ ਇਹ ਪੈਨਾ ਵੇਲਾ ਇਹਨੇ ਮਾਰਨੀ ਕਿ ਢੂਈ ਦਾ ਮਾਰੇਗੀ।
ਹੋਰ ਕੀ, ਇਹ ਪੱਗ ਬਿੰਨਾ ਲੈ ਕੇ ਤੁਰੀ ਫਿਰਦੀ ਹੈ, ਕਦੇ ਸੋਫਿਆਂ 'ਚ ਮਾਰਦੀ।
ਮਾ ਜਸਵਿੰਦਰ, ਇਹਨੂੰ ਕੋਈ ਫੜਦੀ ਕਿਉਂ ਨਹੀਂ ਇਹਨੂੰ?
ਡੈਡੀ ਅੱਜ ਸਵੇਰ ਦੇ ਦੁਖੀ ਕੀਤੇ ਪਏ ਨੇ ਇਹਨੇ।
ਮੈਂ ਹੁਣ ਘਰੋਂ ਕੱਢਿਆ ਨਾ, ਫੇਰ ਆਖਦੀ ਸੀ ਮੈਨੂੰ ਨਾ
ਦੁੱਧ ਪਿਆ ਲਓ ਹੁਣ, ਭੁੱਖ ਲੱਗ ਗਈ। ਜਿਹੜਾ ਮਿਲਿਆ ਤੇਰਾ
ਬਦਮਾਸ਼ੀ ਕਰਨੀ ਜਿਹੜੀ ਤੂੰ।
ਹੱਸਣਾ ਮਿਲੇ ਚਿੜਾ ਮਿਲਾ।
ਲੋ ਭਾਈ, ਉਹਨੂੰ ਭੁੱਖ ਲੱਗ ਗਈ ਹੈ, ਦੁੱਧ।
ਪਿਆ ਦੋ।
ਇੱਧਰ ਵੇਖੋ ਇਹਦੇ ਵੱਲ ਕੀ ਕਰਦੇ। ਡੈਡੀ ਫੜ ਲਓ, ਫੜ ਲਓ। ਚੱਕਿਆ ਨੀ।
ਫੜ ਲੈ।
ਦੋਵਾਂ ਨੇ ਆਪਣਾ ਆਪਣਾ ਰੌਲਾ ਪਾਇਆ ਵਿੱਚ। ਨੰਨੂ ਬਸ ਕਰ।
ਡੈਡੀ ਅਗੇ ਕਰਦੀ ਪਈ।
ਇਹ ਤੇ ਹੈ ਹੀ ਦੋ ਨੇ ਕੁੜੀ ਆਵੇ, ਉਹ ਭੱਲੇ ਵਾਲੀ ਗੱਲ ਹੈ, ਦੋ ਜੰਮੇ ਉਹ ਵੀ ਨਿਕੰਮੇ ਕੁੜੀ ਆਵੇ ਦੋਵੇਂ ਹੀ।
ਫੜ।
ਉਹਨੇ ਭੰਡ ਪਾਇਆ, ਇਹਨੇ ਨੱਚਣਾ ਸ਼ੁਰੂ ਕੀਤਾ ਹੈ।
ਬੰਦਰ ਮਾਮਾ ਛੱਡ ਕੇ ਜਾਣਾ।
ਇਹ ਗੱਲਾਂ
ਬੰਦਰ ਮਾਮਾ ਛੱਡ ਕੇ ਜਾਣਾ।
ਭੁੱਖ ਲੱਗੀ।
ਬੰਦਰ ਮਾਮਾ, ਬੰਦਰ।
ਛੱਡ ਦੇ ਹੁਣ ਖੜਾ।
ਛੋਟੀ ਹੁੰਦੀ ਉਹ ਦੁਖੀ ਕਰ ਮਾਰਦੀ, ਸੌਣ ਨਹੀਂ ਦਿੰਦੀ ਰਾਤ। ਔਰ ਵੱਡੀ ਤੇ ਉਹ ਦੁਖੀ ਕਰਿਆ ਤੇ ਉਧਰ ਉਹ ਵੇ ਉਹ
ਉਧਰ ਵੇਖੋ ਉਹਦੇ ਵੱਲ।
ਚੋਦਾ ਕਲੇਸ਼ ਕਲੇਸ਼ੂ ਕੁੜੀ ਆਵੇ ਦਾ ਕਾਲੀਆ ਨੀਗਰੋ। ਇਹ ਤੇ ਹੈ ਨੀਗਰੋ ਮੇਰਾ। ਓਏ ਨੀਗਰੋ, ਇਹ ਉਹ ਪਾਂਤਾ ਫੋਨ, ਉਹ ਪਾਂਤਾ ਫੋਨ,
ਨਹੀਂ।
ਸਿੜਤਾ ਫੋਨ ਇਹਨੇ।
ਇਹ ਨਹੀਂ ਛੱਡਦੀ।
ਕਾਕੇ ਓਏ, ਹਾਕਮ ਓਏ, ਹਾਕੇ ਹਾਕਮ ਓਏ, ਕੀ ਹੋਇਆ?
ਓਏ।
ਕਿਹਨੇ ਮਾਰਿਆ ਸੀ? ਕਿਹਨੇ? ਚਾਚੀ ਨੇ ਮਾਰਿਆ, ਚਾਚੀ ਨੇ, ਚਾਚੀ ਨੇ ਮਾਰਿਆ।
ਚਾਚੀ ਦੇ ਐਨੀ ਵੀ ਨਹੀਂ ਬੁੜੀ ਹੈਗੀ।
ਹਾਂ, ਚਾਚੀ ਨੇ ਮਾਰਿਆ ਮੇਰੇ ਆਕੇ ਨੂੰ, ਚਾਚੀ ਨੇ ਮਾਰਿਆ ਜੀ। ਮਾਂ ਲੱਜਾ, ਚਾਚੀ ਮਾਰਦੀ ਪਈ, ਚਾਚੀ ਮਾਰ ਚਾਚੀ ਬੜੀ ਨਹੀਂ। ਇਹ ਤੇਰਾ ਪੱਖ ਵੇਖੀ, ਉਂਝ ਚਾਚੀ ਦਾ ਪੱਖ ਵੇਲਾ ਕਿਵੇਂ ਲੈਂਦੀ। ਕਹਿੰਦੀ ਚਾਚੀ ਚਾਚੀ ਐਵੇਂ ਮਾਰਦੀ ਨਹੀਂ ਆਉਂਦਾ ਸੀ।
ਚੱਲ।
ਐਨੀ ਵੀ ਨਹੀਂ।
ਹਾਂਜੀ, ਤੇ ਹੁਣ ਇੱਧਰ ਵੇਖ ਲਓ, ਪੱਖਾ ਚਲਾਈ ਜਾਂਦੇ ਆ ਤੇ ਬੰਦ ਕਰੀ ਜਾਂਦੇ ਆ। ਇਹ ਜਿਹੜਾ ਕਾਕਾ ਹੈ ਨਾ, ਪੱਖੇ ਨਾਲ ਹੀ ਖੇਡਦਾ, ਪੱਖੇ ਨੂੰ ਵੇਖ ਵੇਖ ਮੱਛਰੀ ਜਾਂਦਾ ਬਸ। ਇਹ ਵੇਖੋ ਇੱਧਰ,
ਹੂੰ,
ਉਹ ਕਾਕੇ, ਉਹ
ਸਹੀ ਹੈ।
ਚੋ ਹੁਣ ਇੱਧਰ ਲਾਈਟ ਜਗਦੀ ਨਾ ਤਾਂ। ਇਹ ਵੇਖੋ, ਹੁਣ ਪੱਖਾ ਵੇਖਦਾ ਪਿਆ। ਉਹ ਵੇਖੋ, ਹੁਣ ਅਸੀਂ ਪੱਖਾ ਚਲਾਈ ਜਾਂਦੇ ਆ ਤੇ ਬੰਦ ਕਰੀ ਜਾਂਦੇ ਆ, ਤਾਂ ਟਿਕਿਆ, ਨਹੀਂ ਤੇ ਨਹੀਂ। ਪੱਖਾ ਚੱਲ ਜਾਣਾ ਵਾਰ-ਵਾਰ ਚਲਾਉਣ ਨਾਲ।
ਆ ਵਿੱਚ ਆਵਣਾ ਆਓ ਨਾ, ਬੰਦ ਕਰ।
ਇੱਧਰ ਵੇਖੋ, ਪੱਖੇ ਵਾਲੀ ਧਿਆਨ ਹੈ ਇਹਦਾ, ਐਨ ਪੱਖੇ ਵਾਲਾ।
ਅੱਛਾ,
ਹੁਣ ਫੇਰ ਬੰਦ ਹੋ ਗਿਆ, ਹੁਣ ਇਹਨੇ ਫੇਰ ਰੋਣਾ ਹੈ। ਇਹ ਵੇਖੋ, ਚਾ ਕਾਕੇ, ਚਾ ਟੀਮਨੇ
ਟੋਪੀਆਂ ਲਾ ਲਓ ਫਿਰ, ਹਨਾ, ਕੰਮ ਨਹੀਂ।
ਚਾ। ਐਵੇਂ ਆਪਾਂ ਨੰਨੂ ਦੀ ਵੀ ਫੋਟੋ ਖਿੱਚੀ ਸੀ ਇੱਥੇ ਰੱਖ ਕੇ, ਐਵੇਂ ਟੀਥਰ, ਸੇਮ ਹੀ ਟੀਥਰ ਸੀ, ਹੈਨਾ? ਚਾ ਗੰਦਾ। ਹਾਂਜੀ, ਉਹ ਪੱਖਾ ਚੱਲ ਚੱਲ ਪਿਆ, ਪੱਖਾ ਪੱਕਾ ਚੱਲ ਪਿਆ। ਹੁਣ ਫੋਨ 'ਚ ਲਾਈਟ ਜਗਦੀ ਵੀ ਹੈ ਨਾ, ਤਾਂ ਕਰਕੇ ਹੁਣ ਫੋਨ ਵੱਲ ਵੇਖਦਾ ਪਿਆ। ਉਹ ਵੇਖੋ, ਉਹ ਵੇਖੋ, ਪੱਖੇ ਵੱਲ ਵੇਖਦਾ। ਤੇ ਉੱਧਰ ਵੇਖੋ ਫੋਨਾਂ ਤੇ ਨੰਨੂ ਵੀ ਸਾਰਾ ਦਿਨ ਨਹੀਂ ਫੋਨ ਛੱਡਦੀ। ਜੇ ਫੋਨ ਛੱਡਦੀ ਫਿਰ ਉਂਝ ਸ਼ਰਾਰਤਾਂ ਨਾਲ ਤੜਪਾ ਛੱਡਦੀ। ਖਾਂਸੀ ਹੋਈ ਹੈ ਨਾ। ਕੱਪੜੇ ਵੇਖ ਲਓ ਇਹਨੇ ਪਾਏ ਅੱਧੀਆਂ ਬਾਹਾਂ ਵਾਲੇ, ਕਿਹਾ ਸੀ ਪੂਰੇ ਬਾਹਾਂ ਵਾਲੇ ਪਾ ਲੈ ਕੱਪੜੇ, ਉਹ ਵੀ ਨਹੀਂ ਪਾਉਂਦੀ। ਨੰਨੂ
ਰੁਕਿਓ।
ਕਿਆ ਚੋਨੀਓ ਚਾ ਗੁੱਗੀਓ, ਅੱਜ ਕੇ ਖਾਇਓ, ਅੱਜ ਕੇ ਖਾਇਓ। ਓਏ ਓਏ, ਚਾ ਬਸ ਹੁਣ ਇਹਨੇ ਐਵੇਂ ਹੀ ਲੱਗਿਆ ਹੋਇਆ ਹੈ ਕਦੋਂ ਦਾ। ਇੱਧਰ ਪੰਗਾ ਪੈ ਚੁੱਕਾ ਹੈ, ਨੰਨੂ ਦੇ ਪਾਪਾ ਨੇ ਆਕਮ ਨੂੰ ਬੁਲਾ ਲਿਆ ਆਂਦਿਆਂ ਹੀ, ਤੇ ਇਹ ਹੁਣ ਹੋ ਗਈ ਗੁੱਸੇ ਤੇ ਪੱਗ ਪਿੰਨ ਮਾਰਦੀ ਵੀ ਉਹਨਾਂ ਦੇ,
ਉਹ ਨਾ ਮੈਂ ਇਹਨੂੰ ਬੁਲਾਇਆ ਪਹਿਲਾਂ। ਓ ਓਏ ਨੰਨੂ ਲੱਗਦੀ ਜੋ ਦੀ ਬੇਟਾ, ਦੇਖ
ਮੈਂ ਨਾ
ਪੱਗ ਪਿੰਨ
ਬੰਦ ਕਰਨਾ।
ਇਹਦੇ ਨਾਲ ਮੈਂ ਇਹਦੇ ਨਾਲ ਮੈਂ parcel ਖੋਲ ਲਿਆ।
ਮਾਰਨ ਲੱਗ ਗਈ ਉਹਦੇ।
ਛੱਡੋ, ਚਲੋ।
ਅੱਛਾ, parcel ਖੋਲਣਾ, ਚੱਲ ਖੋਲ ਖੋਲ। ਹਾਂਜੀ, ਤੇ ਆਪਾਂ ਘਰ ਆ ਚੁੱਕੇ ਆ ਤੇ ਹੁਣ ਨੰਨੂ ਦਾ ਨਾ parcel ਆਇਆ ਤੇ ਆਹ ਵੇਖੋ, ਇਹ ਹੁਣ ਆਪਾਂ parcel ਖੋਲਾਂਗੇ ਤੇ ਨੰਨੂ ਨੂੰ ਆਪਾਂ ਖੁਸ਼ ਕਰ ਦਾਂਗੇ, ਠੀਕ ਹੈ? ਐਨੀਆਂ ਸਾਰੀਆਂ Dolls.
ਹਾਂ,
ਹੁਣ ਮੈਂ ਮੈਨੂੰ ਪਤਾ ਕੀ ਕਹਿੰਦੀ ਐ, ਮੈਨੂੰ ਕਹਿੰਦੀ ਮੈਨੂੰ ਵੱਡੀ ਡੋਲ ਚਾਹੀਦੀ ਹੈ। ਹਲੇ ਆਹ parcel ਖੋਲਿਆ ਨਹੀਂ।
ਹਾਂ
ਚਲੋ ਦੋ ਫਿਰ
ਇਹਦੇ ਚਪੇੜਾ ਛੱਡ ਇਹਦੇ
ਪੜਨ ਦਾ ਪਤਾ ਨਹੀਂ।
ਦੋ ਖੋਲੋ,
ਲੋਲਾ ਦੇ ਪੜਨ ਦਾ ਪਤਾ ਕੋਈ ਨਹੀਂ
ਕੁੱਟ ਖਾਏਗੀ।
ਦੋ ਫੜਾਓ।
ਇਹਨੂੰ। ਕਾਕਾ ਤੂੰ ਜ਼ਿਆਦਾ ਸਿਰ ਚੜਾ ਰਿਹਾ, ਪੜਨ ਦਾ ਪਤਾ ਕੋਈ ਨਹੀਂ, ਨਾ ਹੱਥ ਲਾਇਆ ਕਿਤਾਬਾਂ ਨੂੰ।
ਚੱਲ ਕਰ
ਮੈਂ ਪਿੱਛੇ ਤੈਨੂੰ ਮਾਰਨਾ ਤੇ ਇਹਦਾ ਫੈਂਟਾ ਲਾਣਾ ਨਾਲ।
ਵੇਖ ਲੈ, ਡੈਡੀ ਕਹਿੰਦਾ ਨਾਲੇ ਤੈਨੂੰ ਕੁੱਟਣਾ ਨਾਲੇ ਤੇ- ਤੇਰੀ ਕੁੜੀ ਨੂੰ।
ਜਿਹੜੀ ਹਰ ਚੀਜ਼ ਇਹਦੀ ਮੰਗਾ ਮੰਗਾ ਕੇ ਇਹਨੂੰ ਤੂੰ ਵਿਗਾੜ ਛੱਡਿਆ ਇਹਨੂੰ।
ਹੋਰ
ਕਰੀ ਫਿਰ।
ਟੀਚੂ,
ਕੁੜੀ ਵਿਗਾੜੀ ਕਹਿੰਦੇ ਪਾਪੇ ਨੇ।
ਐ ਵੇਖ ਇੱਧਰ, ਇਹ ਵੀ ਬਹੁਤ ਵਿਗੜਿਆ ਹੋਇਆ ਹੈ।
ਜੇ ਹੋਰ ਮੰਗਾਣਾ ਹੁਣ ਮੰਗਾਈ ਨਾ ਕੋਈ ਚੀਜ਼, ਫੇਰ ਦੇਖੀ ਤੂੰ ਮੰਗਾਉਣਾ ਤੈਨੂੰ।
ਟੀਚੂ ਟੀਚੂ,
ਮੰਗਾਵਾਂਗੀ, ਮੰਗਾਵਾਂਗੀ।
ਮੰਗਾਈ ਤੇਰੇ ਪਿਓ ਨੂੰ ਕਹ ਮੰਗਾ ਕੇ ਵਿਖਾਏ ਹੋ ਜਰਾ।
ਕੀ ਕਰੀਏ ਐਚੀ, ਕੀ ਕਰੀਏ ਐਚੀ? ਵਿਹਲੇ ਆ ਅਸੀਂ, ਵਿਹਲੇ ਆ ਅਸੀਂ, ਕੋਈ ਵਿਹਲੇ ਆ ਅਸੀਂ, ਕੋਈ ਵਿਹਲੇ ਆ ਅਸੀਂ, ਵਿਹਲੇ ਆ ਅਸੀਂ, ਵਿਹਲੇ ਆ ਅਸੀਂ, ਵਿਹਲੇ ਆ।
ਤੁਸੀਂ ਵੇੜੇ ਹੀ ਹੋ।
ਬਸ ਤੇਰੇ ਤੇ ਹੀ ਰਹੀਏ, ਤੇਰੇ ਤੇ ਹੀ ਰਹੀਏ। ਆਕੋ ਆਕੋ ਆਗੋ।
ਨਹੀਂ ਬੋਲਣਾ ਮੈਨੂੰ parcel.
ਇਹ ਕੀ ਕਰਤਾ ਦੀਦੀ ਨੇ?
ਓ ਬਾਬੂ, ਆਪਾਂ ਤੇਰੀ ਪਹਿਲਾਂ ਡ- ਉਹ ਮੈਨੂੰ ਬੂਟ ਬਾਟ ਲਾ ਲੈਂਦੇ ਨਾ ਬੇਟਾ
ਇਹ ਕੀ ਕਰਦੀ ਦੀਦੀ? ਦੀਦੀ ਕੀ ਕਰਦੀ ਪਈ ਏ?
ਨਹੀਂ, ਪਹਿਲਾਂ ਮੈਂ
ਯਾਰ।
ਦੀਦੀ ਕੀ ਕਰਦੀ ਪਈ ਏ?
ਹਾਂਜੀ, ਤੇ ਹੁਣ ਨੰਨੂ ਦਾ ਸਰਪ੍ਰਾਈਜ਼, ਉਹ ਸਰਪ੍ਰਾਈਜ਼ ਨਹੀਂ, ਸੌਰੀ, ਨੰਨੂ ਦਾ parcel ਓਪਨ ਹੋਣ ਲੱਗਿਆ। ਲਿਆਓ, ਦਿਖਾਓ ਇੱਧਰ। ਓਏ ਬਾਬੂ, ਟੁੱਟ ਜਾਣੀਆਂ ਵਿਚਾਰੀਆਂ, ਸੱਟਾਂ ਲੱਗ ਜਾਣੀਆਂ ਉਹਨਾਂ ਦੇ, ਗਰੀਬਣੀਆਂ ਦੇ ਸੱਟਾਂ ਲੱਗ ਜਾਣੀਆਂ ਵੀਰੇ ਆ।
ਆ ਗਰੀਬੜੀਆਂ ਥੋੜੀਆਂ ਨੇ,
ਹੋਰ ਕੀ ਏ? ਤੇ ਮੇਰੀ ਗੱਲ ਸੁਣ ਹੁਣ, ਹੁਣ ਮੇਰੀ ਗੱਲ ਸੁਣ, ਹੁਣ ਐ ਕਰ, ਤੂੰ ਮੇਰੀ ਵੀਡੀਓ ਬਣਾ, ਮੈਂ ਓਪਨਿੰਗ ਕਰਾਂ
ਅਮੀਰ ਨੇ। ਹਾਂ, ਓਕੇ, ਦੋ।
ਕਿ ਮੈਂ ਤੇਰੀ ਹੈਲਪ ਕਰਾਂ? ਤੂੰ ਕਰ ਓਪਨਿੰਗ।
ਹਾਂ, ਤੁਸੀਂ ਮੇਰੀ ਹੈਲਪ ਕਰੋ।
ਚਲੋ ਖੋਲੋ।
ਇਹਨੂੰ ਤੇ ਮੈਂ ਮਿੰਟਾਂ 'ਚ ਹੀ ਫਾੜ ਫੂੜ ਦੇਣਾ।
ਹਾਂ ਹਾਂ ਅਰੇ ਲੋੜ ਹੀ ਨਹੀਂ ਫਾੜਨ ਦੀ। ਨੋ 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 ਨੋ, ਡੱਬਾ ਕੰਮ ਆ ਜਾਏਗਾ।
ਗॉड,
ਓ ਮਾਈ ਗੋਡ, ਓ ਮਾਈ ਗੋਡ, ਅਰੇ ਵਾਹ ਯਾਰ, ਬਿਊਟੀਫੁਲ ਯਾਰ।
ਕਿੰਨੇ ਸਾਰੇ ਨੇ ਯਾਰ, ਕਿੰਨੇ ਸਾਰੇ ਨੇ।
ਅਰੇ ਵਾਹ, ਇਤਨੀ ਸਾਰੀ Dolls, बेचारी ਗੁੱਛਾ ਮੁੱਛਾ ਹੋ ਰੱਖੀ ਹੈ ਹੈ ਇੱਕ ਦੇ ਉੱਤੇ ਇੱਕ ਚੌੜੀ ਹੋਈ ਹੈ ਹੈ ਵਿਚਾਰੀ ਘੁਸੜ ਮੁਸੜ ਹੋ ਚੁੱਕੀ ਏ, ਹੋ ਚੁੱਕੀਆਂ ਨੇ ਹੈ।
ਉਹ- ਉਹਦੀਆਂ ਭੈਣਾਂ ਆਈਆਂ ਨੇ।
ਹੋਰ ਵਿਚਾਰੀਆਂ ਘੁਸੜ ਮੁਸੜ ਹੋਈਆਂ ਪਈਆਂ ਸਾਰੀਆਂ। ਓਏ ਮਾਈ ਗੋਡ, what a beautiful doll ਯਾਰ ਨੰਨੂ।
ਓ
ਯਾਰ, ਇਹਦੇ ਸ਼ੂ ਕਿੰਨੇ ਸੋਹਣੇ ਨੇ, ਦੇਖੀ, ਨਿੱਕੇ ਨਿੱਕੇ ਜਿਹੇ, ਦੇਖੀ।
ਬਿਊਟੀਫੁਲ। ਹੋਰ ਇਹ ਵੇਖੋ, ਉਤਾਰ ਕੇ ਵਿਖਾਵਾਂ?
ਹੈ ਨਾ? ਹਾਂ ਯਾਰ, ਆ ਦੇਖੀ। ਨਾ ਨਾ, ਓਏ ਉਤਾਰਨੇ ਨਹੀਂ ਹੈਗੇ ਬੇਟਾ।
ਇਹ ਵੇਖੋ। ਹਮ, ਇਹ ਪਾਇਆ ਵੀ ਜਾਂਦੇ ਨੇ।
ਕਿੰਨੀ ਸੋਹਣੀ ਹੈ ਯਾਰ ਡੋਲ, ਵਾਓ, ਬਿਊਟੀਫੁਲ।
ਆਏ ਹਾਏ, ਹੋਰ ਆਏ ਹਾਏ,
ਤੇ ਇਹ ਪਰਪਲ ਹੇਅਰ ਵਾਲੀ, ਪਿੰਕ ਹੇਅਰ ਵਾਲੀ, ਠੀਕ ਹੈ।
ਐ ਮੈਂ ਵਿਖਾ ਦੇਣੀ, ਤੁਸੀਂ ਬਸ ਇਹਦੇ ਬੂਟ ਪਾ ਲਓ।
ਇਹ ਯੈਲੋ ਹੇਅਰ
ਯੈਸ,
ਦੇਖਿਓ ਕਿੰਨੀ ਸੋਹਣੀ ਹੈ ਯਾਰ।
ਆ ਪਿੰਕ hair, sky yellow, sky yellow.
ਵਾਹ,
ਆਏ ਹਾਏ, ਮਰ ਜਾਣੀ। ਓ ਸਭ ਦੀ ਸੋਹਣੀਆਂ ਡਰੈਸ
ਮਰ ਜਾਣੀ ਕਹਿੰਦੀ। ਉਹ ਯਾਰ, ਉਹਦੇ ਕੱਪੜੇ ਲਾ ਦੇ।
ਯਾਰ। ਮੈਂ ਓ ਸਭ ਦੇ ਹੀ ਖੁੱਲੇ ਆਏ ਨੇ।
ਨਹੀਂ, ਖੁੱਲੇ ਨਹੀਂ ਆਏ ਹੈਗੇ, ਤੂੰ ਖੋਲੇ ਨੇ। ਆਹ ਤੇ ਹਾਈ ਕਰਦੀ ਵੀ ਇਹਨਾਂ ਨੂੰ।
ਹਾਈ ਕੈਪਿੰਗ।
ਉਹ ਤੇਰੀ ਐਨੀਆਂ
ਹੋਰ ਕਾਫੀ ਸਾਰੀਆਂ Dolls ਨੇ ਤੇ ਬਹੁਤ ਸੋਹਣੀਆਂ Dolls ਨੇ ਬਾਈ।
ਪਹਿਲਾਂ ਵੀ ਆਈਆਂ ਸੀ, ਨਾ ਕਿਸੇ ਦੀ ਹੱਥ ਲੱਭਿਆ, ਨਾ ਕਿਸੇ ਦੀ ਲੱਤ ਲੱਭੀ ਏ।
ਤੇ
ਤੇ ਤੁਸੀਂ ਵੀ ਆਪ-
ਯਾਰ ਹੈਵੀ Dolls ਨੇ ਕਾਫੀ, ਹੈ ਨਾ?
ਹਾਂ।
ਕਾਫੀ ਹੈਵੀ ਨੇ ਯਾਰ।
ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਮੰਗਵਾ ਕੇ ਦਿਓ।
ਹਾਂ, ਤੁਸੀਂ ਵੀ ਆਪਣੇ ਬੱਚਿਆਂ ਨੂੰ ਮੰਗਵਾ ਕੇ ਦਿਓ ਭਾਈ, ਛੋਟੇ ਛੋਟੇ ਬੱਚਿਆਂ ਨੂੰ।
ਓਏ ਹੋਏ ਹੋਏ ਹੋਏ,
ਇਹ ਬਹੁਤ ਅ, ਸਸਤਾ ਪੈ ਜਾਂਦਾ, ਇੱਕ ਸੌ ਅੱਸੀ ਸਮਥਿੰਗ ਰੁਪੀਸ ਦੇ ਆ ਜਾਂਦੀਆਂ ਇਹ ਸਾਰੀਆਂ ਦਸ Dolls, ਠੀਕ ਹੈ।
ਓਕੇ, ਬਹੁਤ ਅੱਛੇ ਨੇ।
ਦੋ ਸੌ ਰੁਪਏ ਥੋੜਾ।
ਟੈਨ ਡਾਲਰ,
ਠੀਕ ਹੈ, ਮਤਲਬ ਫਿਰ ਵੀ ਜੇ ਉੱਦਾਂ ਲਓ ਤਾਂ ਮਹਿੰਗੀ ਹੈ, ਪੰਜਾਹ ਰੁਪਏ ਦੀ ਇੱਕ ਹੋਣੀ ਹੈ ਇਹ ਘੱਟੋ ਘੱਟ।
ਟੈਨ ਡਾਲਰ। ਤੇ ਬਹਿ ਵੀ ਸਕਦੀਆਂ ਨੇ
ਹਾਂ, ਇਹ ਬੈਠ ਵੀ ਸਕਦੀ ਆ, ਆਹ ਦੇਖੋ, ਬੈਠ ਵੀ ਸਕਦੀ ਬਈ।
ਤੇ ਯੋਗਾ ਵੀ ਕਰ ਸਕਦੀਆਂ ਨੇ। ਓ ਮਾਈ ਗੋਡ, ਯੋਗਾ ਵੀ ਕਰ ਸਕਦੀਆਂ ਨੇ।
ਹਾਂ, ਯੋਗਾ ਵੀ ਕਰ ਸਕਦੇ ਆ। ਆਹ ਬਹਿ ਗਈ।
ਬੇ ਆ ਇਹ ਆ।
ਉਹ ਦੇਖਿਓ, ਯੋਗਾ ਕਰਵਾ ਰਹੀ ਉਹਨੂੰ।
ਇੱਕ ਲੱਤ ਉਹਦੀ ਅੱਗੇ ਕਰਦੀ, ਇੱਕ ਪਿੱਛੇ ਕਰਦੀ, ਯੋਗਾ ਕਰ ਰਹੀ ਕਹਿੰਦੀ। ਆਹ ਦੇਖੋ, ਆਹ ਤਾਂ ਬਹਿ ਗਈ ਵਿਚਾਰੀ ਆਰਾਮ ਨਾਲ।
ਪਾਣੀ ਪੀ ਲਓ।
ਇਹ ਕਿੰਨੀ ਕਿਊਟ ਲੱਗ ਰਹੀ ਨਾ ਮਨਪ੍ਰੀਤ।
ਹੂੰ, ਪੀ ਲਓ ਪਾਣੀ।
ਲਿਓ, thank you. ਚਲੋ ਜੀ, ਠੀਕ ਹੈ। ਤੁਸੀਂ ਵੀ ਜੇ ਵਧੀਆ ਲੱਗਿਆ ਪ੍ਰੋਡਕਟ ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਮੰਗਵਾ ਕੇ ਦਿਓ, ਪਰ ਬੱਚੇ ਐਦਾਂ ਨਾ ਕਰਨ, ਬੱਚੇ ਬੇਕਦਰੀ ਨਾ ਕਰਨ ਜਿੱਦਾਂ ਇਹ ਕਰ ਰਹੀ ਹੈ ਹੁਣ।
ਓਏ, ਆਰੀ ਮੁੰਡੇ ਪਿੱਛੇ ਘੁੰਮੀ ਹੋਈ ਹੈ।
ਤੇ ਸਿੱਧੀ ਗੱਲ ਹੈ।
ਓਏ।